ਅਸੀਂ ਗੁਰਦੁਆਰਾ ਸਾਹਿਬ ਕੋਤਵਾਲੀ ਸਾਹਿਬ ਇੱਥੇ ਸਾਰੀ ਸੰਗਤ ਪਹੁੰਚੀ ਹੈ ਜੀ। ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਜੋ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਸਾਰੀ ਸੰਗਤ ਹੋਰ ਇਲਾਕੇ ਦੀ ਇੱਥੇ ਪਹੁੰਚੀ ਹੈ। ਜੋ ਤੁਸੀਂ ਦੇਖਿਆ, ਪਿਛਲੇ ਕੁਝ ਦਿਨਾਂ ਤੋਂ ਇੱਕ ਐਸਜੀਪੀਸੀ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇੱਥੇ ਦਾ ਇਹਦਾ ਕਬਜ਼ਾ ਲੈਣ ਜਾਂ ਇੱਥੇ ਆਪਣਾ ਰਿਸੀਵਰ ਲਾਉਣ ਦੀ, ਉਹਦਾ ਸਖਤ ਵਿਰੋਧ ਜਿਹੜਾ ਇਲਾਕੇ ਸੀਗਾ। ਤੇ ਮੈਂ ਵੀ ਕੁਝ ਦਿਨ ਪਹਿਲਾਂ ਆਇਆ ਸੀ, ਅਸੀਂ ਪੂਰਾ ਆਪਣੀ ਸੰਗਤ ਨੂੰ ਇਹ ਵਿਸ਼ਵਾਸ ਦਵਾਇਆ ਸੀ ਕਿ ਸਾਰਾ ਪ੍ਰਸ਼ਾਸਨ ਤੁਹਾਡੇ ਨਾਲ ਹੈ, ਅਸੀਂ ਕੋਈ ਵੀ ਐਸੀ ਅਣਹੋਣੀ ਨਹੀਂ ਹੋਣ ਦੇਵਾਂਗੇ। ਤੇ ਬੜੀ ਉਸ ਅਕਾਲ ਪੁਰਖ ਦੀ ਕਿਰਪਾ ਹੋਈ ਹੈ ਤੇ ਉਹ ਆਪਣੇ ਜਿਹੜਾ ਮਕਸਦ ਉਹਨਾਂ ਦਾ ਇੱਕ ਛਲ ਦਾ ਮਕਸਦ ਸੀ, ਉਹ ਵਿਫਲ ਹੋ ਗਿਆ ਉਹਨਾਂ ਦਾ। ਤੇ ਦੂਸਰਾ ਇਹ ਵੀ ਹੈ ਵੀ ਕੋਰਟ 'ਚ ਵੀ ਜੋ ਪਾਇਆ ਸੀ, ਉਹ ਵੀ ਜਿਹੜਾ ਹੈਗਾ ਸਾਡੇ ਹੱਕ 'ਚ ਗਿਆ। ਸੋ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਉਹਨਾਂ ਨੂੰ ਇਹ ਮੈਂ ਵਿਸ਼ਵਾਸ ਦਿਵਾਉਂਦਾ ਕਿ ਸਾਰਾ ਪ੍ਰਸ਼ਾਸਨ ਤੁਹਾਡੇ ਨਾਲ ਖੜਾ ਹੈ। ਕੋਈ ਵੀ ਇਸ ਜਿਹੜਾ ਇਤਿਹਾਸਿਕ ਸਥਾਨ ਹੈ, ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਕੈਦ ਰਹੇ ਔਰ ਇੱਥੇ ਸਾਰੀ ਸੇਵਾ ਕਾਰ ਸੇਵਾ ਅਤੇ ਸੰਗਤ ਨੇ ਕਰਵਾਈ ਹੈ। ਇਹਦੇ ਵੱਲ ਕੋਈ ਅੱਖ ਚੱਕ ਕੇ ਵੀ ਨਹੀਂ ਦੇਖ ਸਕਦਾ ਤੇ ਇਹ ਪ੍ਰਬੰਧ ਉਦਾਂ ਹੀ ਚੱਲੇਗਾ ਜਿੱਦਾਂ 100 ਸਾਲ ਤੋਂ ਪਹਿਲਾਂ ਚੱਲਦਾ ਆਇਆ।
ਬੋਲੇ ਸੋ ਨਿਹਾਲ।
ਸੋ ਅੱਜ ਇੱਕ ਆਪਣਾ ਇੱਥੇ ਨਤਮਸਤਕ ਹੋਣ ਤੇ ਸੰਗਤ ਦਾ ਔਰ ਸਾਰੇ ਕਮੇਟੀ ਦਾ ਧੰਨਵਾਦ ਕਰਨ ਮੈਂ ਇੱਥੇ ਪਹੁੰਚਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।